ਤੁਹਾਨੂੰ ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ, ਕੀ ਕਾਰਨ ਰਿਹਾ? ਸਿੱਧੂ ਨਾਲ ਨੇੜਤਾ?
ਪਤਾ ਕੀ ਹੈ, ਜਦੋਂ ਕੋਈ ਬੰਦਾ ਪੰਜਾਬ ਲਈ ਖੜਦਾ ਨਾ, ਪੰਜਾਬ ਦੀ ਆਵਾਜ਼ ਚੱਕਦਾ, ਤਾਂ ਉਹਨੂੰ ਬੜੀ ਬੜੀ ਵੱਡੀ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ।
ਜੀ।
ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ ਕਿ ਇਹਨਾਂ ਨੇ, ਕਾਂਗਰਸ ਵਾਲਿਆਂ ਨੇ, ਹਾਈ ਕਮਾਂਡ ਨੇ ਇੱਕ ਯੂਥ ਕਾਂਗਰਸ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਸਰਦਾਰ ਨਵਜੋਤ ਸਿੰਘ ਜੀ ਸਿੱਧੂ ਜਾ ਕੇ 2 ਦਿਨ ਪਹਿਲਾਂ ਅਨਾਉਂਸ ਕਰਕੇ ਖੜਦਾ ਹੈ, ਬਾਵਜੂਦ ਇਹਦੇ ਕਿ ਉਸੇ ਪਿੰਡ, ਉਸੇ ਸ਼ਹਿਰ ਦੇ ਵਿੱਚ, ਬਠਿੰਡੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੁੰਦਾ ਸੇਮ ਟਾਈਮ ਤੇ, ਉਸੇ ਸ਼ਹਿਰ ਦੇ ਵਿੱਚ ਭਗਵੰਤ ਮਾਨ ਹੁੰਦਾ ਸੇਮ ਟਾਈਮ ਤੇ, ਤੇ ਉਸੇ ਸ਼ਹਿਰ ਦੇ ਵਿੱਚ, ਉਸੇ ਪਿੰਡ ਦੇ ਵਿੱਚ 5 ਭੋਗ ਹੁੰਦੇ ਨੇ, ਤੇ ਉਸੇ ਪਿੰਡ ਦੇ ਵਿੱਚ ਕੁੱਤਿਆਂ ਦੀ ਦੌੜ ਰਖਾਈ ਜਾਂਦੀ ਹੈ, ਘੋੜਿਆਂ ਦੀ ਦੌੜ ਰਖਾਈ ਜਾਂਦੀ ਹੈ, ਤੇ ਉਸ ਦੇ ਬਾਵਜੂਦ ਵੀ ਸਰਦਾਰ ਨਵਜੋਤ ਸਿੰਘ ਸਿੱਧੂ 8 ਤੋਂ 10 ਹਜ਼ਾਰ ਦਾ ਇਕੱਠ ਕਰ ਜਾਂਦੇ ਨੇ।
ਹੂੰ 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 ਹੂੰ
ਇਹ ਇਹਨਾਂ ਨੂੰ ਇਨਸਿਕਿਉਰਿਟੀ ਖਾ ਗਈ,
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਹੈ ਕਿ ਉਹਨਾਂ ਨੂੰ ਡਰ ਲੱਗਦਾ ਕਿ ਸਾਡੀ ਅਹਿਮੀਅਤ ਘਟ ਗਈ।
ਡਰ ਲੱਗਦਾ ਹੈ। ਜਿਹੜੀ ਸਰਕਾਰ ਤੇ ਉਂਗਲ ਚੱਕਣੀ ਚਾਹੀਦੀ ਹੈ, ਸਰਕਾਰ ਇਸ਼ਤਿਹਾਰਾਂ ਤੇ ਕਰੋੜਾਂ ਰੁਪਈਆ ਖਰਾਬ ਕਰ ਰਹੀ ਹੈ, ਤੁਸੀਂ ਉਸ ਤੇ ਗੱਲ ਨਹੀਂ ਕਰ ਰਹੇ, ਤੁਸੀਂ ਗੱਲ ਤਾਂ ਕੋਈ ਕਰ ਨਹੀਂ ਰਹੇ, ਤੁਹਾਡੇ ਨਾਲ ਬੰਦੇ ਵੀ ਨਹੀਂ ਇਕੱਠੇ ਹੋ ਰਹੇ।
ਹੂੰ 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 ਹੂੰ
ਜੇ ਸਰਦਾਰ ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਤਾਂ ਇਹਨਾਂ ਨੂੰ ਇਹ ਪ੍ਰੋਬਲਮ ਹੋ ਰਹੀ ਹੈ।
ਨਵਜੋਤ ਸਿੰਘ ਸਿੱਧੂ ਨਾਲ ਇਹ ਜਿਹੜੀ ਆ ਖੁੰਦਕ ਆ ਜਾਂ ਕੁਝ ਵੀ ਆ, ਉਹ ਹੋਣਾ ਚਾਹੀਦਾ ਸੀ, ਫਿਰ ਤੁਹਾਨੂੰ ਪਾਰਟੀ ਦੇ ਵਿੱਚੋਂ ਬਾਹਰ ਕਿਉਂ ਕੀਤਾ ਗਿਆ?
ਇਹ ਜਿਹੜਾ ਮੈਨੂੰ ਇਹਨਾਂ ਨੇ ਖਿੱਚਿਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਮੈਂ ਤਾਂ ਪੰਜਾਬ ਦੇ ਨਾਲ ਖੜਾ, ਪੰਜਾਬ ਦੀ ਗੱਲ ਕਰ ਰਿਹਾ।
ਹੂੰ
ਮੈਨੂੰ ਪੰਜਾਬ ਆਪਦਾ ਨਸ਼ਾ ਮੁਕਤ ਚਾਹੀਦਾ।
ਲੋਕਾਂ ਦੀ ਜੋ ਇੱਜ਼ਤ ਆ ਉਹਨੂੰ ਹਜ਼ਮ ਕਰਨਾ ਸਿੱਖੇ ਸਿੱਧੂ, ਇੰਨੀ ਵੱਡੀ ਵੱਡੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, ਫਿਰ ਆਖਿਰ ਐਵੇਂ ਕਿਉਂ?
ਦੇਖੋ, ਆਮ ਬੱਚਾ ਸਮਝਦਾ, ਬੱਚੇ ਵਾਲੀ ਗੱਲ ਵੀ ਨਵਜੋਤ ਸਿੰਘ ਸਿੱਧੂ ਦਾ ਭਰਾ ਆਜ਼ਾਦ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਦਾ ਭਾਂਜਾ ਨਹੀਂ ਈਡੀ ਨੇ ਫੜਿਆ, ਨਵਜੋਤ ਸਿੰਘ ਸਿੱਧੂ ਦਾ ਮੁੰਡਾ ਆਜ਼ਾਦ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਦਾ ਭਰਾ ਬੀਜੇਪੀ ਤੋਂ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਰੇਤ ਮਾਫੀਆ ਨਾਲ ਨਹੀਂ ਰਲਿਆ ਹੋਇਆ ਸੀ, ਸ਼ਰਾਬ ਦੇ L1 ਦੇ ਲਾਇਸੈਂਸ ਨਵਜੋਤ ਸਿੱਧੂ ਕੋਲੇ ਨਹੀਂ ਸੀ।
ਹੂੰ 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 ਹੂੰ
ਇਹ ਜਿੰਨਾਂ ਕੋਲੇ ਲਾਇਸੈਂਸ ਸੀਗੇ, ਜਿਹੜੇ ਰੇਤ ਮਾਫੀਆ ਨਾਲ ਰਲੇ ਹੋਏ ਸੀ, ਜਿਨ੍ਹਾਂ ਦਾ ਭਾਈ, ਜਿਨ੍ਹਾਂ ਦਾ ਮੁੰਡਾ, ਜਿਨ੍ਹਾਂ ਦਾ ਭਤੀਜਾ ਫੜਿਆ ਗਿਆ ਜਾਂ ਆਜ਼ਾਦ ਖੜਿਆ ਹੋਇਆ, ਉਹਨਾਂ ਨੇ 78 ਤੋਂ 18 ਤੇ ਲੈ ਕੇ ਆਏ ਨੇ।
ਹੂੰ ਹਾਈ ਕਮਾਨ ਦੇ ਨਾਲ ਕੋਈ ਗੱਲਬਾਤ ਕਰੇਗਾ ਕਾਂਗਰਸ ਦੇ ਵਿੱਚ, ਕਿਉਂਕਿ ਕਾਂਗਰਸ ਦੇ ਵਿੱਚ ਰਹਿ ਕੇ ਹੀ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਸਾਥ ਦੇ ਸਕਦੇ ਹੋ।
ਨਵਜੋਤ ਸਿੰਘ ਸਿੱਧੂ ਦਾ ਸਾਥ ਹਰ ਇੱਕੋ ਪੰਜਾਬੀ ਦੇ ਰਿਹਾ ਹੈ ਜਿਹੜਾ ਪੰਜਾਬ ਨੂੰ ਦੁਬਾਰਾ ਦੇਖਣਾ ਚਾਹੁੰਦਾ ਹੈ ਬੈਟਰ ਸਟੇਟ।
ਹੂੰ ਤਾਂ ਨਵਜੋਤ ਸਿੰਘ ਸਿੱਧੂ ਨੇ ਤਾਂ ਸਾਫ਼ ਮਨਾ ਕਰ ਦਿੱਤਾ ਕਿ ਉਹ ਚੋਣ ਨਹੀਂ ਲੜਨਗੇ, ਇਸ ਬਾਰੇ ਕੀ ਕਹਿਣਾ ਚਾਹੋਗੇ ਫਿਰ? ਹੂੰ
ਉਹ ਚਾਹੁੰਦੇ ਨੇ ਕਿ ਮੈਂ ਪੰਜਾਬ ਤੇ ਫੋਕਸਡ ਰਹਾਂ, ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਪੰਜਾਬ ਦੇ ਆਮ ਬੰਦੇ ਦੀ ਗੱਲ ਹੋਵੇ ਤੇ ਉਹਦੇ ਉੱਤੇ ਫੋਕਸ।
ਹੂੰ ਹੂੰ ਕੀ ਇਹ ਹੋ ਸਕਦਾ ਕਿ ਜਿਹੜੀ ਰਿਸਪੈਕਟ, ਜਿਹੜੀ ਇੱਜ਼ਤ, ਉਹ ਹਮੇਸ਼ਾ ਕਹਿੰਦੇ ਨੇ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਹੂੰ
ਕਿਉਂਕਿ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਪੰਜਾਬ ਦਾ ਚਿਹਰਾ ਨੇ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਜਿਨ੍ਹਾਂ ਨੂੰ ਇਕੱਲਾ ਪੰਜਾਬੀ ਨਹੀਂ, ਜਿਨ੍ਹਾਂ ਨੂੰ ਆਲ ਓਵਰ ਵਰਲਡ ਦੇ ਵਿੱਚ ਦੁਨੀਆ ਜਾਣਦੀ ਹੈ।
ਹੂੰ ਹੂੰ।
ਜੇ ਗੱਲ ਕੀਤੀ ਜਾਵੇ ਕਾਂਗਰਸ ਦੀ ਤਾਂ ਬਹੁਤ ਸਾਰੇ ਪੁਆੜੇ ਜਿਹੜੇ ਪਹਿਲਾਂ ਤੋਂ ਹੀ ਚੱਲ ਰਹੇ ਨੇ ਤੇ ਹੁਣ ਇੱਕ ਹੋਰ ਪੁਆੜਾ ਹੈਗਾ ਆ ਸਿੱਧੂ ਦੇ ਖਿਲਾਫ ਬਗਾਵਤੀ ਸੁਰ। ਉਸ ਤੇ ਗੱਲਬਾਤ ਕਰਨ ਦੇ ਲਈ ਮਨਸੀਰਤ ਜਿਹੜੇ ਰਿਆੜ ਸਾਡੇ ਨਾਲ ਜੁੜ ਚੁੱਕੇ ਨੇ, ਜਾਣਕਾਰੀ ਲਵਾਂਗੇ। ਤਾਂ ਮਨਸੀਰਤ, ਜੇ ਗੱਲ ਕੀਤੀ ਜਾਵੇ, ਤੁਹਾਨੂੰ ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ, ਕੀ ਕਾਰਨ ਰਿਹਾ? ਸਿੱਧੂ ਨਾਲ ਨੇੜਤਾ?
ਸਿਮੀ ਜੀ, ਪਤਾ ਕੀ ਹੈ, ਜਦੋਂ ਕੋਈ ਬੰਦਾ ਪੰਜਾਬ ਲਈ ਖੜਦਾ ਨਾ, ਪੰਜਾਬ ਦੀ ਆਵਾਜ਼ ਚੱਕਦਾ ਤਾਂ ਉਹਨੂੰ ਬੜੀ ਬੜੀ ਵੱਡੀ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ।
ਜੀ,
ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ ਕਿ ਇਹਨਾਂ ਨੇ, ਕਾਂਗਰਸ ਵਾਲਿਆਂ ਨੇ, ਹਾਈ ਕਮਾਂਡ ਨੇ ਇੱਕ ਯੂਥ ਕਾਂਗਰਸ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਜੀ
ਪ੍ਰੋਬਲਮ ਤਾਂ ਉਹਨਾਂ ਨੂੰ ਹੋਰ ਹੈ, ਪ੍ਰੋਬਲਮ ਤਾਂ ਇਹ ਹੈ ਕਿ ਜਿਹੜੇ ਜਿਹੜੇ ਵਰਕਰ ਆਪਦੇ ਆਪ ਨੂੰ ਲਵਾਰਿਸ ਫੀਲ ਕਰ ਰਹੇ ਸੀ, ਜਿਹੜੇ ਵਰਕਰ ਆਪਦੇ ਆਪ ਨੂੰ ਚਾਹੁੰਦੇ ਸੀ ਕਿ ਸਾਡੀ ਕੋਈ ਬਾਂਹ ਫੜੇ, ਕਾਂਗਰਸ ਦੇ ਵਰਕਰ, ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਚਾਹੁੰਦੀ ਸੀ ਸਾਡੀ ਕੋਈ ਬਾਂਹ ਫੜੇ।
ਹੂੰ ਹੂੰ ਹੂੰ
ਜਦੋਂ ਨਵਜੋਤ ਸਿੰਘ ਸਿੱਧੂ ਨੇ ਮਹਿਰਾਜ ਜਾ ਕੇ ਉਹਨਾਂ ਦੀ ਬਾਂਹ ਫੜੀ, ਉਹਨਾਂ ਦੀ ਗੱਲ ਕੀਤੀ, ਤਾਂ ਇਹ ਕਿਤੇ ਨਾ ਕਿਤੇ ਲੀਡਰਸ਼ਿਪ ਹੈ ਜਿਹੜੀ ਉਹ ਇਨਸਿਕਿਉਰ ਫੀਲ ਕਰਨ ਲੱਗ ਗਈ।
ਜੀ ਹੂੰ
ਉਹ ਲੀਡਰਸ਼ਿਪ ਕਿਤੇ ਨਾ ਕਿਤੇ ਆਪਦੇ ਆਪ ਨੂੰ ਬੌਨਾ ਮਹਿਸੂਸ ਕਰਨ ਲੱਗ ਗਈ ਕਿ ਅਸੀਂ ਜਦੋਂ ਸਾਰੇ ਲੀਡਰਸ਼ਿਪ ਇਕੱਠੀ ਹੋ ਕੇ ਪੰਜਾਬ ਦੀ ਕਿਤੇ ਧਰਨਾ ਲਾਉਂਦੇ ਆ, ਉੱਥੇ 1000 1500 ਬੰਦਾ ਨਹੀਂ ਹੁੰਦਾ, ਤੇ ਜੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਜਾ ਕੇ 2 ਦਿਨ ਪਹਿਲਾਂ ਅਨਾਉਂਸ ਕਰਕੇ ਖੜਦਾ, ਬਾਵਜੂਦ ਇਹਦੇ ਕਿ ਉਸੇ ਪਿੰਡ, ਉਸੇ ਸ਼ਹਿਰ ਦੇ ਵਿੱਚ, ਬਠਿੰਡੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੁੰਦਾ ਸੇਮ ਟਾਈਮ ਤੇ, ਉਸੇ ਸ਼ਹਿਰ ਦੇ ਵਿੱਚ ਭਗਵੰਤ ਮਾਨ ਹੁੰਦਾ ਸੇਮ ਟਾਈਮ ਤੇ, ਤੇ ਉਸੇ ਸ਼ਹਿਰ ਦੇ ਵਿੱਚ, ਉਸੇ ਪਿੰਡ ਦੇ ਵਿੱਚ 5 ਭੋਗ ਹੁੰਦੇ ਨੇ, ਤੇ ਉਸੇ ਪਿੰਡ ਦੇ ਵਿੱਚ ਕੁੱਤਿਆਂ ਦੀ ਦੌੜ ਰਖਾਈ ਜਾਂਦੀ ਹੈ, ਘੋੜਿਆਂ ਦੀ ਦੌੜ ਰਖਾਈ ਜਾਂਦੀ ਹੈ, ਤੇ ਉਸ ਦੇ ਬਾਵਜੂਦ ਵੀ ਸਰਦਾਰ ਨਵਜੋਤ ਸਿੰਘ ਸਿੱਧੂ 8 ਤੋਂ 10 ਹਜ਼ਾਰ ਦਾ ਇਕੱਠ ਕਰ ਜਾਂਦੇ ਨੇ।
ਹੂੰ ਜੀ ਹੂੰ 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 ਹੂੰ
ਤੇ ਇਹ ਇਹਨਾਂ ਨੂੰ ਇਨਸਿਕਿਉਰਿਟੀ ਖਾ ਗਈ, ਇਹਨਾਂ ਨੂੰ ਇਨਸਿਕਿਉਰਿਟੀ ਹੈ ਕਿ ਸਾਡੀ
ਹੂੰ ਅੱਛਾ, ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਹੈ ਕਿ ਉਹਨਾਂ ਨੂੰ ਡਰ ਲੱਗਦਾ ਕਿ ਸਾਡੀ ਅਹਿਮੀਅਤ ਘਟ ਗਈ।
ਡਰ ਲੱਗਦਾ ਹੈ ਕਿ ਦੇਖੋ, ਇੱਕ ਪਾਸੇ ਸਿਰਫ ਪੰਜਾਬ ਦੀ ਗੱਲ ਹੁੰਦੀ ਹੈ, ਸਰਦਾਰ Navjot Singh Sidhu Punjab, punjabi, ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਨੇ, ਇੱਕ ਆਮ ਵਰਕਰ ਦੀ, ਇੱਕ ਆਮ ਪੰਜਾਬੀ ਦੀ ਗੱਲ ਚੱਕਦੇ ਨੇ।
ਹੂੰ ਹੂੰ ਹੂੰ
ਇੱਕ ਪਾਸੇ ਤੁਸੀਂ ਸਟੇਜਾਂ ਤੋਂ ਧਰਨੇ ਲਾ ਰਹੇ ਹੋ, ਪਰ ਤੁਸੀਂ ਕਿਸੇ ਲਾਅ ਐਂਡ ਆਰਡਰ ਤੇ ਨਹੀਂ ਬੋਲ ਰਹੇ, ਤੁਸੀਂ ਕਿਸੇ ਮਾਫੀਆ ਖਿਲਾਫ ਨਹੀਂ ਬੋਲ ਰਹੇ, ਤੁਸੀਂ ਕੋਈ ਮਾਈਨਿੰਗ ਹੋ ਰਹੀ ਹੈ ਉਹਦੇ ਖਿਲਾਫ ਨਹੀਂ ਬੋਲ ਰਹੇ।
ਹੂੰ ਹੂੰ
ਤੁਸੀਂ ਜਿਹੜੀ ਸਰਕਾਰ ਤੇ ਉਂਗਲ ਚੱਕਣੀ ਚਾਹੀਦੀ ਹੈ, ਸਰਕਾਰ ਇਸ਼ਤਿਹਾਰਾਂ ਤੇ ਕਰੋੜਾਂ ਰੁਪਈਆ ਖਰਾਬ ਕਰ ਰਹੀ ਹੈ, ਤੁਸੀਂ ਉਸ ਤੇ ਗੱਲ ਨਹੀਂ ਕਰ ਰਹੇ।
ਹੂੰ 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 ਹੂੰ
ਤੁਸੀਂ ਗੱਲ ਤਾਂ ਕੋਈ ਕਰ ਨਹੀਂ ਰਹੇ, ਤੁਹਾਡੇ ਨਾਲ ਬੰਦੇ ਵੀ ਨਹੀਂ ਇਕੱਠੇ ਹੋ ਰਹੇ। ਜੇ ਸਰਦਾਰ ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਤਾਂ ਇਹਨਾਂ ਨੂੰ ਇਹ ਪ੍ਰੋਬਲਮ ਹੋ ਰਹੀ ਹੈ।
ਯਾਰ ਮੈਂ ਇਹ ਜ਼ਰੂਰ, ਮੈਂ ਪਹਿਲਾਂ ਵੀ ਪੁੱਛਿਆ ਕਿ ਜੋ ਤੁਹਾਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਫਿਰ ਨਵਜੋਤ ਸਿੰਘ ਸਿੱਧੂ ਨਾਲ ਇਹ ਜਿਹੜੀ ਆ ਖੁੰਦਕ ਆ ਜਾਂ ਕੁਝ ਵੀ ਆ ਉਹ ਹੋਣਾ ਚਾਹੀਦਾ ਸੀ, ਫਿਰ ਤੁਹਾਨੂੰ ਪਾਰਟੀ ਦੇ ਵਿੱਚੋਂ ਬਾਹਰ ਕਿਉਂ ਕੀਤਾ ਗਿਆ?
ਦੇਖੋ, ਇਹ ਤਾਂ ਮੈਂ ਤਾਂ ਇੱਕ ਬਹੁਤ ਛੋਟਾ ਸਿਪਾਹੀ ਆ। ਇਹ ਸੋਚਦੇ ਨੇ ਕਿ ਸ਼ਾਇਦ ਮੈਨੂੰ ਜੇ ਪਾਰਟੀ ਚੋਂ ਕੱਢ ਦੇਣਗੇ ਕਿ ਮੈਂ ਨਵਜੋਤ ਸਿੰਘ ਸਿੱਧੂ ਦਾ ਸਾਥ ਦੇਣੋਂ ਹਟ ਜਾਊਂਗਾ, ਮੈਂ ਉਹਨਾਂ ਦੇ ਨਾਲ ਜਾਂ ਜਿਹੜੀ ਲੋਕ ਉਹਨਾਂ ਦੇ ਨਾਲ ਖੜੇ ਨੇ ਅਸੀਂ ਪਿੱਛੇ ਹੋ ਜਾਂਗੇ, ਬੈਕ ਫੁੱਟ ਤੇ ਹੋ ਜਾਂਗੇ।
ਜੀ। ਹੂੰ ਹੂੰ ਹੂੰ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਗੁਲੇਲ ਨੂੰ 6 ਇੰਚ ਪਿੱਛੇ ਖਿੱਚਿਆ ਜਾਂਦਾ ਨਾ, ਤਾਂ ਉਹ 300 ਫੁੱਟ ਅੱਗੇ ਵੀ ਜਾਂਦਾ ਹੈ।
ਹੂੰ ਜੀ। ਹੂੰ
ਇਸ ਕਰਕੇ ਇਹ ਜਿਹੜਾ ਮੈਨੂੰ ਇਹਨਾਂ ਨੇ ਖਿੱਚਿਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਤਾਂ ਪੰਜਾਬ ਦੇ ਨਾਲ ਖੜਾ, ਪੰਜਾਬ ਦੀ ਗੱਲ ਕਰ ਰਿਹਾ। ਮੈਨੂੰ ਪੰਜਾਬ ਆਪਦਾ ਨਸ਼ਾ ਮੁਕਤ ਚਾਹੀਦਾ।
ਹੂੰ
ਮੈਨੂੰ ਮੇਰੇ ਪੰਜਾਬ ਦੇ ਯੂਥ ਦੇ ਮੁੰਡੇ ਐ ਜਿਹੜੇ, ਉਹ ਮੈਨੂੰ ਕੈਨੇਡਾ ਅਮਰੀਕਾ ਨਹੀਂ ਚਾਹੀਦੇ, ਮੈਨੂੰ ਉਰੇ ਉਹਨਾਂ ਦੀ ਇੰਡਸਟਰੀ ਲੱਗੀ ਚਾਹੀਦੀ ਹੈ।
ਹੂੰ ਹੂੰ
ਮੈਨੂੰ ਉਰੇ ਜਿਹੜਾ ਕਿਸਾਨ ਹੈ ਆਤਮ ਹੱਤਿਆ ਕਰ ਰਿਹਾ, ਮੈਨੂੰ ਉਹ ਆਤਮ ਹੱਤਿਆ ਕਰਦਾ ਨਹੀਂ ਚਾਹੀਦਾ, ਮੈਨੂੰ ਉਹ ਮੁੜ ਸੁਰਜੀਤ ਚਾਹੀਦਾ।
ਹੂੰ
ਉਹ ਖੁਸ਼, ਮੈਨੂੰ ਖੁਸ਼ ਐਨ ਖੁਸ਼ ਹੋਵੇ, ਉਹ ਖੇਤੀ ਵੱਲ ਖੇਤੀ ਆਪਦਾ ਕਿੱਤਾ ਅਪਣਾਵੇ, ਉਹ ਚਾਹੀਦਾ।
ਹੂੰ
ਮੈਨੂੰ ਜਿਹੜੀ MSP ਹੈ ਉਹ ਨਾ ਦੇ ਕੇ ਚਾਹੇ ਇੰਪੋਰਟ ਐਕਸਪੋਰਟ ਵਾਹਗਾ ਬਾਰਡਰ ਤੋਂ ਚਾਹੀਦਾ।
ਹੂੰ ਹੂੰ
ਮੈਨੂੰ ਜਿਹੜਾ ਉਰੇ ਟਮਾਟਰ 5 ਰੁਪਏ ਵਿਕਦਾ, ਮੈਨੂੰ ਉਹ 35 ਰੁਪਏ ਚਾਹੀਦਾ। ਮੈਨੂੰ ਜਿਹੜਾ ਉਰੇ ਮਟਰ ਅੱਜ 5 ਰੁਪਏ 10 ਰੁਪਏ ਵਿਕ ਰਿਹਾ, ਮੈਨੂੰ 200 ਰੁਪਏ ਚਾਹੀਦਾ।
ਜੀ।
ਉਹ ਤਾਂ ਹੀ ਹੋਊਗਾ ਜੇ ਇੱਕ ਇਮਾਨਦਾਰ ਬੰਦਾ ਕੋਈ ਸੀਟ ਤੇ ਬੈਠੂਗਾ, ਜਿਹਦੇ ਕੋਲ ਐਡਮਿਨਿਸਟ੍ਰੇਟਿਵ ਪਾਵਰ ਹੋਊਗੀ, ਜਿਹਦੇ ਕੋਲੇ ਇੱਕ ਜਿਹੜਾ ਆਰਡਰ ਦੇਣ ਦੀ ਇੱਕ ਪਾਵਰ ਹੋਊਗੀ ਉਹਦੇ ਕੋਲੇ।
ਹੂੰ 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 ਹੂੰ
ਉਹ ਬੰਦਾ ਚਾਹੀਦਾ ਜਿਹੜਾ ਵਾਕਈ ਹੀ ਜਿਹਦੇ ਕੋਲੇ ਗੱਲ ਕਰਨ ਦੀ, ਝੂਠ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਤਾਕਤ ਹੋਵੇ, ਲੋਕਾਂ ਦੇ ਮੁੱਦੇ ਚੱਕਣ ਦੀ ਤਾਕਤ ਹੋਵੇ।
ਫਿਰ ਇੱਕ ਸਵਾਲ ਇੱਥੇ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਕੱਟੂੰਗੀ, ਇੱਕ ਸਵਾਲ ਫਿਰ ਮੈਂ ਇੱਥੇ ਵਿੱਚੋਂ ਇਹੀ ਕਰਨਾ ਚਾਹੂੰਗੀ ਕਿ ਜੇ ਪੰਜਾਬ ਦੇ ਲਈ ਨਵਜੋਤ ਸਿੰਘ ਸਿੱਧੂ ਇੰਨਾ ਸੋਚ ਰਹੇ ਆ, ਤੁਸੀਂ ਇੰਨਾ ਸੋਚ ਰਹੇ ਹੋ, ਤੁਹਾਨੂੰ ਉਹ ਚੀਜ਼ਾਂ ਚਾਹੀਦੀਆਂ ਨੇ, ਫਿਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਕਿਉਂ ਕਹਿ ਰਹੇ ਆ ਕਿ ਸਿੱਧੂ ਨੂੰ, ਫਿਰ ਕਿਉਂ ਕਹਿ ਰਹੇ ਆ ਕਿ ਸਿੱਧੂ ਜਿਹੜਾ ਹੈਗਾ ਆ ਉਹ ਆਪਣੀ ਵੱਖਰੀ ਸਟੇਜ ਲਗਾ ਰਿਹਾ ਜਾਂ ਫਿਰ ਉਹ ਲੋਕਾਂ ਦਾ ਭਲਾ ਨਹੀਂ ਚਾਹੁੰਦਾ, ਅਸੀਂ 78 ਸੀਗੇ, ਸਾਨੂੰ 18 ਤੇ ਲਿਆ ਕੇ ਸੱਟ ਦਿੱਤਾ ਗਿਆ। ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਹੈ ਕਿ ਲੋਕਾਂ ਦੀ ਜੋ ਇੱਜ਼ਤ ਆ ਉਹਨੂੰ ਹਜ਼ਮ ਕਰਨਾ ਸਿੱਖੇ ਸਿੱਧੂ। ਇੰਨੀ ਵੱਡੀ ਵੱਡੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, ਫਿਰ ਆਖਿਰ ਐਵੇਂ ਕਿਉਂ?
ਦੇਖੋ ਸਿੰਮੀ ਜੀ, 78 ਤੋਂ 18 ਦੀ ਗੱਲ ਇੱਕ ਆਮ ਬੰਦਾ ਜਿਹੜਾ ਬੱਚਾ +2 ਦੇ ਵਿੱਚ ਪੜ੍ਹਦਾ ਸੀ 2022 ਦੇ ਵਿੱਚ, ਉਹ ਵੀ ਸਮਝਦਾ, ਆਮ ਬੱਚਾ ਸਮਝਦਾ ਬੱਚੇ ਵਾਲੀ ਗੱਲ ਕਿ ਨਵਜੋਤ ਸਿੰਘ ਸਿੱਧੂ ਦਾ ਭਰਾ ਆਜ਼ਾਦ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਦਾ ਭਾਂਜਾ ਨਹੀਂ ਈਡੀ ਨੇ ਫੜਿਆ, ਨਵਜੋਤ ਸਿੰਘ ਸਿੱਧੂ ਦਾ ਮੁੰਡਾ ਆਜ਼ਾਦ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਦਾ ਭਰਾ ਬੀਜੇਪੀ ਤੋਂ ਨਹੀਂ ਖੜਾ ਹੋਇਆ, ਨਵਜੋਤ ਸਿੰਘ ਸਿੱਧੂ ਰੇਤ ਮਾਫੀਆ ਨਾਲ ਨਹੀਂ ਰਲਿਆ ਹੋਇਆ ਸੀ, ਸ਼ਰਾਬ ਦੇ L1 ਦੇ ਲਾਇਸੈਂਸ ਨਵਜੋਤ ਸਿੱਧੂ ਕੋਲੇ ਨਹੀਂ ਸੀ।
ਹੂੰ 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 ਹੂੰ
ਇਹ ਜਿੰਨਾਂ ਕੋਲੇ ਲਾਇਸੈਂਸ ਸੀਗੇ, ਜਿਹੜੇ ਰੇਤ ਮਾਫੀਆ ਨਾਲ ਰਲੇ ਹੋਏ ਸੀ, ਜਿਨ੍ਹਾਂ ਦਾ ਭਾਈ, ਜਿਨ੍ਹਾਂ ਦਾ ਮੁੰਡਾ, ਜਿਨ੍ਹਾਂ ਦਾ ਭਤੀਜਾ ਫੜਿਆ ਗਿਆ ਜਾਂ ਆਜ਼ਾਦ ਖੜਿਆ ਹੋਇਆ, ਉਹਨਾਂ ਨੇ 78 ਤੋਂ 18 ਤੇ ਲੈ ਕੇ ਆਏ ਨੇ।
ਹੂੰ ਹੂੰ
ਨਵਜੋਤ ਸਿੰਘ ਸਿੱਧੂ ਕੋਲੇ ਤਾਂ ਪੰਜਾਬ ਮਾਡਲ ਹੈ।
ਜਿਹੜਾ ਪੰਜਾਬ ਨੂੰ ਮੁੜ ਸੁਰਜੀਤ ਕਰੂਗਾ, ਜਿਹੜਾ ਪੰਜਾਬ ਨੂੰ ਮੁੜ ਲੀਹ ਤੇ ਲੈ ਕੇ ਆਊਗਾ, ਜਿਹੜਾ ਪੰਜਾਬ ਨੂੰ ਖੜਾ ਕਰੂਗਾ, ਇਨਕਮ ਦੇਊਗਾ, ਪੰਜਾਬ ਦੀ ਐਜੂਕੇਸ਼ਨ ਵਧੀਆ ਕਰੂਗਾ, ਪੰਜਾਬ ਦਾ ਹੈਲਥ ਸਿਸਟਮ ਟੌਪ ਦਾ ਕਰੂਗਾ।
ਹੂੰ ਹੂੰ
ਸਾਡੇ ਕੋਲ ਤਾਂ ਉਹ ਮਾਡਲ ਹੈ।
ਹੂੰ
ਅਸੀਂ ਤਾਂ ਪੰਜਾਬ ਨੂੰ ਖੜਾ ਕਰਨਾ ਚਾਹੁੰਦੇ ਹਾਂ।
ਹੂੰ
ਪੰਜਾਬ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਹੋਵੇ। ਪੰਜਾਬ ਦੀ ਅੱਜ ਸਪੋਰਟਸ ਦਾ ਬੱਚਾ ਦੱਸੋ ਪੰਜਾਬ ਦਾ ਕਿੱਥੇ ਹੈ?
ਹੂੰ
ਕੋਈ ਸਪੋਰਟਸ ਦੇ ਵਿੱਚੋਂ ਕਿਉਂ ਨਹੀਂ ਨਿਕਲ ਰਿਹਾ? ਕਿੰਨੇ ਮੈਡਲ ਪਹਿਲਾਂ ਆਉਂਦੇ ਸੀ, ਕਿੰਨੇ ਬੱਚੇ ਤਰੱਕੀਆਂ ਕਰਦੇ ਸੀ, ਕਿਉਂ ਨਹੀਂ, ਕਿਉਂ ਨਸ਼ੇ ਵੱਲ, ਦਲਦਲ ਵੱਲ ਧੱਕਿਆ ਜਾ ਰਿਹਾ?
ਹੂੰ
ਸਿਰਫ ਇਹ ਜਿਹੜੇ ਲੀਡਰ ਨੇ ਇਹ ਜੇਬਾਂ ਭਰ ਰਹੇ ਨੇ, ਨਸ਼ਾ ਵੇਚ ਰਹੇ ਨੇ, ਇਹ ਬੰਦ ਕਰਨਾ ਆਪਾਂ।
ਹੂੰ
ਇਸ ਕਰਕੇ ਜਿਹੜਾ ਮੇਰੀ ਸਸਪੈਂਸ਼ਨ ਇਹਨਾਂ ਨੇ ਕੀਤੀ ਹੈ, ਇਹ ਤਾਂ ਕੋਈ ਗੱਲ ਨਹੀਂ, 100 ਵਾਰੀ ਕਰ ਦੇਣ, ਜਿਵੇਂ ਜੋ ਇਹਨਾਂ ਦਾ ਦਿਲ ਕਰਦਾ, ਜਿੱਥੇ ਇਹਨਾਂ ਦੀ ਈਗੋ ਸੈਟੀਸਫਾਈ ਹੁੰਦੀ ਹੈ ਉਹ ਉਹਨੂੰ ਸੈਟੀਸਫਾਈ ਕਰਨ।
ਜੀ। ਹੂੰ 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 ਫਿਰ ਕੀ ਰਿਆੜ ਕੀ ਫਿਰ ਅੱਗੇ ਮਤਲਬ ਹਾਈ ਕਮਾਂਡ ਦੇ ਨਾਲ ਕੋਈ ਗੱਲਬਾਤ ਕਰੇਗਾ ਕਾਂਗਰਸ ਦੇ ਵਿੱਚ?
ਪਰ
ਕਿਉਂਕਿ ਕਾਂਗਰਸ ਦੇ ਵਿੱਚ ਰਹਿ ਕੇ ਹੀ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਸਾਥ ਦੇ ਸਕਦੇ ਹੋ, ਕਿਉਂਕਿ ਉਹ ਕਾਂਗਰਸ ਦੇ ਵਿੱਚ ਨੇ ਹਜੇ।
ਦੇਖੋ, ਨਵਜੋਤ ਸਿੰਘ ਸਿੱਧੂ ਦਾ ਸਾਥ ਹਰ ਇੱਕੋ ਪੰਜਾਬੀ ਦੇ ਰਿਹਾ ਹੈ ਜਿਹੜਾ ਪੰਜਾਬ ਨੂੰ ਦੁਬਾਰਾ ਦੇਖਣਾ ਚਾਹੁੰਦਾ ਹੈ ਬੈਟਰ ਸਟੇਟ, ਜਿਹੜਾ ਪੰਜਾਬ ਨੂੰ ਮੁੜ ਦੁਬਾਰਾ ਪੈਰਾਂ ਤੇ ਖੜਾ ਹੋਣਾ।
ਹੂੰ ਹੂੰ ਕੀ ਰਿਆੜ ਕਿਸੇ ਹੋਰ ਕਿਸੇ ਪਾਰਟੀ ਵੱਲ ਰੁਖ ਕਰੇਗਾ?
ਮੈਂ ਕਾਂਗਰਸ 'ਚ ਰਹਿਣਾ, ਮੈਂ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ।
ਹੂੰ ਹੂੰ
ਜੋ ਉਹਨਾਂ ਦਾ ਵਿਜ਼ਨ ਹੈ ਪੰਜਾਬ ਵਾਸਤੇ, ਉਹਨੂੰ ਪੂਰਾ ਕਰਨ ਦੇ ਵਿੱਚ ਜੋ ਮੈਂ ਤਿਲ ਫੁੱਲ ਪਾ ਸਕਦਾ ਉਹ ਮੈਂ ਕਰਨਾ, ਉਹ ਮੈਂ ਕਰ ਰਿਹਾ ਤੇ ਉਹਦੇ ਤੋਂ ਮੈਨੂੰ ਕੋਈ ਨਹੀਂ ਰੋਕ ਸਕਦਾ।
ਹੂੰ ਹੂੰ ਹੂੰ
ਦੇਖੋ, ਪਾਰਟੀਆਂ ਬੰਦਿਆਂ ਨਾਲ ਹੁੰਦੀਆਂ ਨੇ, ਨਾ ਕਿ ਬੰਦਿਆਂ ਨਾਲ ਹੁੰਦੀਆਂ ਨੇ, ਨਾ ਕਿ ਪਾਰਟੀਆਂ ਨਾਲ ਬੰਦੇ ਹੁੰਦੇ ਨੇ, ਠੀਕ ਹੈ ਨਾ?
ਹੂੰ ਹੂੰ
ਜੇ ਕਾਂਗਰਸ ਪਾਰਟੀ ਦਾ ਅੱਜ ਬੋਲਬਾਲਾ ਹੈ, ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬੰਦੇ ਲੈ ਕੇ ਆਏ ਸੀ, ਪੰਜਾਬ ਲੈ ਕੇ ਆਇਆ ਸੀ, ਤਾਂ ਉਹ ਬੋਲਬਾਲਾ ਹੈ।
ਹੂੰ ਹੂੰ ਹੂੰ
ਇਸ ਕਰਕੇ ਜਦੋਂ ਪੰਜਾਬ ਨਾਲ ਖੜ ਗਿਆ ਤਾਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਨਾਲ ਹੀ ਕੰਮ ਕਰਨਾ ਹੈ, ਪੰਜਾਬ ਵਾਸਤੇ ਹੀ ਕੰਮ ਕਰਨਾ।
ਹੂੰ ਹੂੰ ਤਾਂ ਨਵਜੋਤ ਸਿੰਘ ਸਿੱਧੂ ਨੇ ਤਾਂ ਸਾਫ਼ ਮਨਾ ਕਰ ਦਿੱਤਾ ਕਿ ਉਹ ਚੋਣ ਨਹੀਂ ਲੜਨਗੇ, ਇਸ ਬਾਰੇ ਕੀ ਕਹਿਣਾ ਚਾਹੋਗੇ ਫਿਰ?
ਦੇਖੋ, ਉਹ ਉਹਨਾਂ ਦਾ ਆਪਦਾ ਡਿਸੀਜਨ ਹੈ, ਕਿਉਂਕਿ ਉਹ ਪੰਜਾਬ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ, ਉਹ ਆਪਦਾ ਮਾਈਂਡ ਡਾਇਵਰਟ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਉਹ ਚਾਹੁੰਦੇ ਨੇ ਕਿ ਮੈਂ ਪੰਜਾਬ ਤੇ ਫੋਕਸਡ ਰਹਾਂ, ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਪੰਜਾਬ ਦੇ ਆਮ ਬੰਦੇ ਦੀ ਗੱਲ ਹੋਵੇ ਤੇ ਉਹਦੇ ਉੱਤੇ ਫੋਕਸ।
ਹੂੰ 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 ਕੀ ਇਹ ਹੋ ਸਕਦਾ ਕਿ ਜਿਹੜੀ ਰਿਸਪੈਕਟ, ਜਿਹੜੀ ਇੱਜ਼ਤ, ਉਹ ਹਮੇਸ਼ਾ ਕਹਿੰਦੇ ਨੇ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਨਵਜੋਤ ਸਿੰਘ ਸਿੱਧੂ ਕਿਸੇ ਹੋਰ ਪਾਰਟੀ ਦਾ ਰੁਖ ਕਰ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਪੰਜਾਬ ਦੇ ਭਲੇ ਦੇ ਲਈ ਹੋਵੇ ਚਾਹੇ ਉਹ?
ਦੇਖੋ, ਉਹਦੇ ਵਾਲੀ ਜਿਹੜੀ ਲੀਡਰਸ਼ਿਪ ਹੈ ਨਾ, ਉਹ ਹੋ ਸਕਦਾ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਉਹ ਟਰਾਈ ਕਰਦੇ ਹੋਣ ਕਿ ਨੀਚਾ ਦਿਖਾਣੇ, ਪਰ ਨਹੀਂ ਦਿਖਾ ਸਕਦੇ, ਕਿਉਂਕਿ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਪੰਜਾਬ ਦਾ ਚਿਹਰਾ ਨੇ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਜਿਨ੍ਹਾਂ ਨੂੰ ਇਕੱਲਾ ਪੰਜਾਬੀ ਨਹੀਂ, ਜਿਨ੍ਹਾਂ ਨੂੰ ਆਲ ਓਵਰ ਵਰਲਡ ਦੇ ਵਿੱਚ ਦੁਨੀਆ ਜਾਣਦੀ ਹੈ।
ਹੂੰ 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 ਹੂੰ
ਇਸ ਕਰਕੇ ਉਹਨਾਂ ਜਿਹੜੀ ਹਾਈ ਕਮਾਂਡ ਹੈ, ਰਾਹੁਲ ਜੀ ਨੇ, ਪ੍ਰਿਯੰਕਾ ਜੀ ਨੇ, ਸੋਨੀਆ ਜੀ ਨੇ, ਖੜਗੇ ਜੀ ਨੇ, ਉਹਨਾਂ ਨੂੰ ਪਤਾ ਹੈ ਨਵਜੋਤ ਸਿੰਘ ਸਿੱਧੂ ਦੀ ਕ੍ਰੈਡੀਬਿਲਟੀ ਕੀ ਹੈ, Punjab ਨੂੰ ਉਹ ਕਿੰਨਾ ਪਿਆਰ ਕਰਦੇ ਨੇ, Punjab ਦਾ ਏਜੰਡਾ ਕੀ ਹੈ, Punjab ਦੀ ਮੋਰਲ ਅਥਾਰਟੀ ਕੀ ਹੈ।
ਹੂੰ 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 ਹੂੰ
ਇਸ ਕਰਕੇ ਨਵਜੋਤ ਸਿੰਘ ਸਿੱਧੂ ਕਾਂਗਰਸ ਨਾਲ ਨੇ, ਹਾਈ ਕਮਾਂਡ ਬਹੁਤ ਜ਼ਿਆਦੇ ਸਿੱਧੂ ਸਾਹਿਬ ਦੇ ਨਾਲ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਬਿਨਾਂ ਕਾਂਗਰਸ ਅਧੂਰੀ ਹੈ।
ਜੀ। ਹੂੰ
ਇਸ ਕਰਕੇ ਇਹ ਤਾਂ ਤੁਸੀਂ ਭੁੱਲ ਹੀ ਜਾਓ ਕਿ ਉਰੇ ਵਾਲੇ ਜਿਹੜੇ ਬੌਨੇ ਲੋਕ ਨੇ, ਬੌਨੇ ਲੀਡਰ ਨੇ, ਉਹ ਕਦੇ ਨਵਜੋਤ ਸਿੰਘ ਸਿੱਧੂ ਦਾ ਬਾਲ ਵੀ ਬਾਂਕਾ ਕਰ ਸਕਦੇ।
ਹੂੰ ਹੂੰ।